ਜਿਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਗੋਇੰਦਵਾਲ ਸਾਹਿਬ ਗਏ, ਜਦੋਂ ਗੋਇੰਦਵਾਲ ਸਾਹਿਬ ਗਏ, ਸੰਗਤਾਂ ਨੇ ਬਹੁਤ ਭਾਵਨਾ ਨਾਲ ਦਰਸ਼ਨ ਕੀਤੇ। ਉੱਥੇ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾਤਾ ਬਾਬਾ ਮਹਾਦੇਵ ਜੀ, ਗੁਰੂ ਜੀ ਦੇ ਤਿੰਨ ਭਰਾ, ਗੁਰੂ ਜੀ ਤਿੰਨ ਭਰਾ ਸਨ, ਤੀਜੇ ਆਪ ਸਨ, ਦੋ ਵੱਡੇ ਸਨ। ਪਹਿਲੇ ਦਾ ਨਾਂ ਸੀ ਪ੍ਰਿਥੀ ਚੰਦ, ਦੂਜਿਆਂ ਦਾ ਨਾਂ ਸੀ ਬਾਬਾ ਮਹਾਦੇਵ ਜੀ ਔਰ ਤੀਜੇ ਗੁਰੂ ਅਰਜਨ ਦੇਵ ਜੀ ਸਨ। 2 ਮਿੰਟਾਂ ਵਿੱਚ ਤੁਹਾਨੂੰ ਦੱਸੇ ਦੇਵਾਂ, ਯਾਦ ਰਹਿ ਜਾਏਗੀ ਗੱਲ। ਬਾਬਾ ਪ੍ਰਿਥੀ ਚੰਦ ਜੀ ਦਾ ਜਿਹੜਾ ਜੀਵਨ ਸੀ, ਬਚਪਨ ਤਾਂ ਠੀਕ ਰਿਹਾ, ਜਵਾਨੀ ਤੱਕ ਵੀ ਠੀਕ ਰਹੇ, ਪਰ ਜਦੋਂ ਗੁਰਿਆਈ ਗੱਦੀ ਗੁਰੂ ਅਰਜਨ ਦੇਵ ਜੀ ਨੂੰ ਦੇਣੀ ਸੀ, ਉਦੋਂ ਉਹਨਾਂ ਦੇ ਮਨ ਵਿੱਚ ਇੱਕ ਲਾਲਚ ਆ ਗਿਆ ਵੀ ਗੁਰਗੱਦੀ ਮੈਨੂੰ ਮਿਲ ਜਾਏ। ਕਈ ਤਰ੍ਹਾਂ ਦੀਆਂ ਚਲਾਕੀਆਂ ਕੀਤੀਆਂ। ਜਿੰਨਾ ਜਿੰਨਾ ਉਹ ਚਲਾਕੀਆਂ ਚਤਰਾਈਆਂ ਕਰਦੇ ਗਏ, ਉਨੇ ਉਨੇ ਹੋਰ ਧੱਸਦੇ ਗਏ ਉਹਦੇ ਵਿੱਚ। ਗੁਰੂ ਘਰ ਵਿੱਚ ਚਤਰਾਈ ਚਲਾਕੀ ਨਹੀਂ, ਸਮਰਪਣ ਕੰਮ ਆਉਂਦਾ।